ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਲਓ ਜੀ, ਇੱਥੇ ਮੈਂ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਦੀ ਪਈ ਸਾਂ, ਗੰਢੇ ਕੱਟਦੀ ਪਈ ਹਾਂ ਮੈਂ। ਬੱਚੇ ਬਾਹਰ ਖੇਡਦੇ ਪਏ ਸੀ ਤੇ ਟਾਈਮ ਨਾਲ ਹੀ ਮੈਂ ਰੋਟੀ ਦੀ ਤਿਆਰੀ ਕਰਨ ਲੱਗ ਪਈ ਸ਼ਾਮ ਦੀ ਦੀ ਕਿਉਂਕਿ ਸੀਰਤ ਜਦੋਂ ਖੇਡੇ ਲੱਗੀ ਹੋਵੇ ਉਦੋਂ ਮੈਂ ਫਟਾਫਟ ਆਪਣੇ ਕੰਮ ਨਿਬੇੜ ਲੈਣੇ ਹੁੰਦੇ ਆ, ਕਿਉਂਕਿ ਜਦੋਂ ਖੇਡ ਕੇ ਹਟ ਜੇ ਫਿਰ ਉਹਨੇ ਮੈਨੂੰ ਕਹਿਣਾ ਹੁੰਦਾ ਕਿ ਬਸ ਮੈਨੂੰ ਚੁੱਕ ਕੇ ਰੱਖੋ ਜਾਂ ਮੈਨੂੰ ਬਾਹਰ ਲੈ ਕੇ ਜਾਓ ਫਿਰਨ ਤੁਰਨ। ਬਾਹਰ ਪਹੀਏ 'ਤੇ ਵੀ ਬੜਾ ਧਿਆਨ ਰੱਖਣਾ ਪੈਂਦਾ, ਹੁਣ ਬਾਹਰ ਪਹੀ 'ਤੇ ਚਲ ਜਾਂਦੀ ਆ। ਤਾਂ ਕਰਕੇ ਮੈਂ ਆਪਣੇ ਜਿਹੜੇ ਕੰਮ ਧੰਦੇ ਆ ਸ਼ਾਮ ਵੇਲੇ ਦੇ, ਉਹ ਟਾਈਮ ਨਾਲ ਹੀ ਡਹਿ ਪੈਂਦੀ ਹਾਂ ਜੀ ਕਰਨ। ਇੱਥੇ ਮੈਂ ਹੁਣ ਲੱਗੀ ਹਾਂ ਇਹ ਪਕੌੜੇ ਕੱਢਣ ਆਲੂ ਵਾਲੇ। ਪਾਪਾ ਜੀ ਕਹਿੰਦੇ ਮੈਨੂੰ ਪਕੌੜੇ ਕੱਢ ਕੇ ਦਿਓ ਤੇ ਮੈਂ ਉਹਨਾਂ ਵਾਸਤੇ ਆਲੂ ਉਬਾਲ ਕੇ, ਜਿੱਦਾਂ ਆਪਾਂ ਟਿੱਕੀ ਨਹੀਂ ਬਣਾਉਂਦੇ, ਇੱਦਾਂ ਮਤਲਬ ਆਲੂ ਉਬਾਲ ਕੇ ਤੇ ਉਹਨਾਂ ਵਾਸਤੇ ਪਕੌੜੇ ਬਣਾ ਦਿੰਦੀ ਹੁੰਦੀ ਹਾਂ। ਉਹ ਖੁਸ਼ ਹੋ ਕੇ ਖਾ ਲੈਂਦੇ ਆ। ਕਿਉਂ ਜੇ ਨਾ ਇਹ ਉੱਦਾਂ ਨਾ ਸਮੋਸੇ ਬੜੇ ਪਸੰਦ ਆ ਪਾਪਾ ਜੀ ਨੂੰ, ਸਮੋਸੇ ਮੰਗਦੇ ਰਹਿੰਦੇ ਜ਼ਿਆਦਾਤਰ, ਤੇ ਬਾਹਰ ਦੀ ਚੀਜ਼ ਥੋੜ੍ਹੀ ਘੱਟ ਦੇਈਦੀ ਆ ਵੀ ਕੀ ਪਤਾ ਵਧੀਆ ਹੁੰਦੀ ਜਾਂ ਨਹੀਂ, ਤਾਂ ਕਰਕੇ ਫਿਰ ਉਹਨਾਂ ਨੂੰ ਘਰੇ ਬਣਾ ਦਈਦੇ ਆਲੂ ਦੇ ਪਕੌੜੇ। ਤੇ ਇੱਧਰ ਸੀਰਤ ਪੁੱਤ ਵੀ ਜਿਹੜਾ ਵਾ ਖਾਣ ਡਿਆ ਵਾ, ਨੀਚੇ ਬੈਠਾ ਵਾ ਬੜਾ ਸੋਹਣਾ ਫੱਬ ਕੇ ਮੇਰਾ ਸੋਹਣਾ ਜਿਹਾ ਪੁੱਤ। ਚਟਨੀ ਲਈ ਆ ਨਾਲ ਚਮਚੇ ਨੇ ਖਾਣ ਡਿਆ, ਕੋਸ਼ਿਸ਼ ਕਰਨ ਡਿਆ ਵਾ, ਹਲੇ ਉਹਦੇ ਤੋਂ ਹੋਣ ਨਹੀਂ ਡਈ, ਹੁਣ ਉਹਨੇ ਖਾ ਲਿਆ ਮੇਰੇ ਪੁੱਤ ਨੇ। ਤੇ ਨਿਮਪ੍ਰੀਤ ਇੱਧਰ ਮੰਜੇ ਤੇ ਬੈਠ ਕੇ ਖਾਂਦੀ ਆ ਤੇ ਸੀਰਤ ਨੀਚੇ ਬੈਠ ਕੇ। ਇੱਧਰ ਹੁਣ ਇਹ ਇਹਦੇ ਪਾਪਾ ਚੱਲੇ ਆ ਸ਼ੌਪ ਤੇ ਸੀਰਤ ਦੇ। ਸਬਜ਼ੀ ਸੁਬਜ਼ੀ ਮੈਂ ਬਣਾ ਲਈ, ਪਕੌੜੇ ਸਾਰਿਆਂ ਨੇ ਖਾ ਲਏ, ਚਾਹ ਪਾਣੀ ਪੀ ਲਿਆ ਸੀ। ਸ਼ਾਮਾਂ ਦਾ ਟਾਈਮ ਹੁਣ ਛੇ ਵਜੇ ਦਾ, ਤੇ ਇਹ ਜਿੱਦ ਕਰਕੇ ਬਹਿ ਗਈ ਕਿ ਮੈਨੂੰ ਫਰੋਕ ਪਾਓ ਤੇ ਮੇਰੇ ਨਾਲ ਇੱਥੇ ਖੇਡੋ, ਤੇ ਉਹ ਹੁਣ ਫਰੋਕ ਲੱਗੇ ਆ ਪਾਉਣ। ਇਹ ਜਿਹੜੀ ਫਰੋਕ ਆ ਇਹਦੀ ਨਹੀਂ ਆ, ਇਹ ਨਿਮਪ੍ਰੀਤ ਦੀ ਆ। ਨਿਮਪ੍ਰੀਤ ਨੂੰ ਵੀ ਹੁਣ ਛੋਟੀ ਹੋ ਗਈ ਵੈਸੇ, ਇਹਨੂੰ ਫਰੋਕਸ ਨਹੀਂ ਹਜੇ ਤੱਕ ਲੈ ਕੇ ਦਿੱਤੀਆਂ, ਹੁਣ ਇਹਨੂੰ ਲੈ ਕੇ ਦੇਵਾਂਗੇ ਕਿਉਂਕਿ ਇਹਨੂੰ ਪਸੰਦ ਆ ਫਰੋਕਸ ਸੀਰਤ ਨੂੰ। ਹੁਣ ਇਹਨੂੰ ਫਰੋਕ ਪਾਤੀ ਆ, ਹੁਣ ਇਹ ਕਹਿੰਦੀ ਆ ਵੀ ਮੈਂ ਇੱਥੇ ਬਹਿਣਾ ਵਾ, ਮੈਨੂੰ ਬਹਾ ਕੇ ਤੇ ਹੂਟੇ ਦਿਓ। ਇਹਨੂੰ ਪਤਾ ਲੱਗ ਗਿਆ ਨਾ ਵੀ ਹੁਣ ਦੁਕਾਨ ਤੇ ਜਾਣਾ ਵਾ ਪਾਪਾ ਜੀ ਨੇ, ਤੇ ਮੇਰੇ ਨਾਲ ਖੇਡਣ ਨਾ ਜਾਣ ਦੁਕਾਨ ਤੇ। ਜਦੋਂ ਦੁਕਾਨ ਤੇ ਜਾਂਦੇ ਉਹਨੂੰ ਬੜੀ ਜਿੱਦ ਕਰਦੀ, ਰੋਂਦੀ ਆ ਵੀ ਮੈਨੂੰ ਨਾਲ ਲੈ ਕੇ ਜਾਓ। ਜਦੋਂ ਉਹ ਤਿਆਰ ਹੁੰਦੇ ਹੁੰਦੇ ਨਾ ਦੁਕਾਨ ਵਾਸਤੇ, ਉਦੋਂ ਪਰਸ ਫੜ ਲੈਂਦੀ ਹੈ ਦੋਵੇਂ ਹੀ। ਪਰਸ ਫੜ ਕੇ ਤੇ ਕਹੂਗੀ ਵੀ ਚਲੋ ਚੱਲੀਏ, ਵੀ ਮੈਂ ਵੀ ਨਾਲ ਜਾਣਾ ਹੈ, ਜਿੱਦ ਕਰਦੀ ਆ। ਹੁਣ ਇੱਥੇ ਇਹਦੇ ਪਾਪਾ ਚਲੇ ਗਏ ਸ਼ੌਪ ਤੇ, ਇਹਨੂੰ ਨਵਾ ਧਵਾ ਦਿੱਤਾ, ਤੇਲ ਤੂਲ ਲਾ ਤਾ ਇਹਦੇ ਸਿਰ ਨੂੰ।
ਹੁਣ ਇਹ ਖੇਡਦੀ ਪਈ ਆ, ਪਰ ਥੋੜ੍ਹੀ ਉਦਾਸ ਹੈ ਇੱਥੇ, ਕਿਉਂਕਿ ਇਹਦੇ ਪਾਪਾ ਚਲੇ ਗਏ ਆ ਸ਼ੋਪ ਤੇ, ਨਿਮਪ੍ਰੀਤ ਵੀ ਨਹੀਂ ਘਰੇ ਹੈਗੀ ਤੇ ਦਾਦਾ ਜੀ ਵੀ ਨਹੀਂ ਹੈਗੇ, ਤਾਂ ਕਰਕੇ। ਤੇ ਆਪਾਂ ਵੀ ਇੱਥੇ ਲਾਗੇ ਗਏ ਹਾਂ ਕਿਸੇ ਦੇ ਘਰੇ, ਨਿਮਪ੍ਰੀਤ ਜਿੱਧਰ ਟਿਊਸ਼ਨ ਜਾਂਦੀ ਉੱਧਰ ਗਏ ਸੀ। ਉੱਧਰੋਂ ਹੁਣ ਅਸੀਂ ਹੋ ਕੇ ਆ ਗਏ, ਨਿਮਪ੍ਰੀਤ ਨੂੰ ਨਾਲ ਹੀ ਲੈ ਆਂਦਾ ਸੀ। ਇੱਥੇ ਹੁਣ ਨਾ ਇਹ ਖੜ੍ਹ ਗਈ ਆ ਸੀਰਤ ਰਾਹ 'ਚ ਹੀ ਪਈ, ਤੇ ਉਹ ਇਹਨਾਂ ਦੀਆਂ ਨਾ ਬੱਕਰੀਆਂ ਵਾ, ਉਹ ਬੱਕਰੀ ਦੇ ਨਾਲ ਖੇਡਣ ਦੀ ਆ, ਆਉਣ ਨਹੀਂ ਡਈ। ਇਹ ਇੱਥੇ ਤੇ ਕਿੰਨਾ ਚਿਰ ਇਹ ਖੇਡਦੀਆਂ ਰਹੀਆਂ ਤੇ ਫਿਰ ਮੈਂ ਤੇ ਘਰੇ ਆ ਗਈ ਹਾਂ। ਤੇ ਆਪਾਂ ਜਿੰਨਾ ਘਰੇ ਗਏ ਹਾਂ, ਉਹਨਾਂ ਨੂੰ ਨਾ ਸੱਟ ਲੱਗੀ, ਉਹਨਾਂ ਦਾ ਪਤਾ ਲੈਣ ਗਏ ਹਾਂ। ਤੇ ਨਾਲੇ ਉਹ ਉਹਨਾਂ ਦਾ ਆਂਗਣਵਾੜੀ ਦਾ ਮਤਲਬ ਕੰਮ ਆ ਜਿਹੜਾ ਆਉਂਦਾ ਹੁੰਦਾ ਬੱਚੇ ਨੂੰ ਖਾਣ ਪੀਣ ਦਾ ਸਮਾਨ, ਉਹਨਾਂ ਨੇ ਉਹ ਵੀ ਫਿਰ ਸਾਨੂੰ ਦੇ ਦਿੱਤਾ। ਤੇ ਆਹ ਜਿਹੜਾ ਸਾਰਾ ਸਮਾਨ ਆ, ਇਹ ਗੁਰਸੀਰਤ ਦਾ ਆਇਆ ਵਾ, ਗੁਰਸੀਰਤ ਦੀਆਂ ਚੀਜ਼ੀਆਂ। ਉਹਦੇ ਦਾਦਾ ਜੀ ਡਏ ਸੀ ਵੇਖਣ, ਮੈਂ ਉਹਨਾਂ ਲਾਗੇ ਲਿਆਣ ਕੇ ਰੱਖਤੀਆਂ ਸੀ। ਨਿਮਪ੍ਰੀਤ ਤੇ ਸੀਰਤ ਅਜੇ ਉੱਥੇ ਹੀ ਆ, ਆ ਜਾਂਦੀਆਂ ਘਰੇ ਸਾਹਮਣੇ ਆ ਪਰ ਮੈਂ ਘਰੇ ਆ ਗਈ ਹਾਂ ਕਿ ਮਹਾਂ ਮੈਂ ਸਮਾਨ ਰੱਖਦੀ ਜਾ ਕੇ। ਹੁਣ ਮੈਂ ਇੱਥੇ ਵਾਧੇ ਤੇ ਰੱਖਤਾ ਵਾ ਤੇ ਫਿਰ ਮੈਂ ਡੱਬੇ ਵਿਹਲੇ ਕਰਕੇ ਉਹਨਾਂ 'ਚ ਪਾਉਂਗੀ। ਸੀਰਤ ਦੀ ਜਿਹੜੀ ਚੀਜ਼ੀ ਆਈ ਆ, ਸੀਰਤ ਡਿਆ ਪਿਆ ਵਾ ਖਾਣ। ਸੀਰਤ ਬੜੀ ਖੁਸ਼ ਹੋ ਕੇ ਖਾ ਲੈਂਦੀ ਏ। ਜਿੱਦਾਂ ਕੁਰਕੁਰੇ ਨਹੀਂ ਹੁੰਦੇ, ਉਹ ਉੱਦਾਂ ਹੀ ਹੁੰਦੀ ਹੈ ਇਹ ਵੀ ਚੀਜ਼, ਪਰ ਇਹ ਵੀ ਇਹਦੇ 'ਚ ਜਿਹੜਾ ਮਿਰਚ ਵਗੈਰਾ ਨਹੀਂ ਹੁੰਦੀ, ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ। ਇੱਧਰ ਹੁਣ ਨਿਮਪ੍ਰੀਤ ਆਂਦੀ ਹੈ, ਮੈਨੂੰ ਡੱਬਾ ਦੇ ਦਿਓ ਤੇ ਮੈਂ ਲੈ ਆਵਾਂ ਦੁੱਧ। ਦੁੱਧ ਲੈਣ ਜਾਂਦੀ ਹੈ ਇਹ ਵੇਲੇ ਨਿਮਪ੍ਰੀਤ। ਨੂੰ ਡੱਬਾ ਦੇ ਕੇ ਤੇ ਫਿਰ ਮੈਂ ਆਪਣੀ ਰੋਟੀ ਪਾਣੀ ਦੀ ਜਿਹੜੀ ਕਰਨ ਡੈ ਪਈ ਹਾਂ ਤਿਆਰੀ। ਲਓ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਮਿਲਦੇ ਆਪਾਂ ਨੈਕਸਟ ਵਲੌਗ 'ਚ। ਓਕੇ ਜੀ, ਬਾਏ ਬਾਏ।